ਸਿਰ ਜਾਵੇ ਤਾਂ ਜਾਵੇ, ਪਰ ਮੇਰਾ ਸਿੱਖੀ ਸਿਦਕ ਨਾ ਜਾਵੇ। ਸਿਰ ਜਾਵੇ ਤਾਂ ਜਾਵੇ, ਪਰ ਮੇਰਾ ਸਿੱਖੀ ਸਿਦਕ ਨਾ ਜਾਵੇ। ਸਿਰ ਜਾਵੇ ਤਾਂ ਜਾਵੇ, ਪਰ ਮੇਰਾ ਸਿੱਖੀ ਸਿਦਕ ਨਾ ਜਾਵੇ। ਸਿਰ ਜਾਵੇ ਤਾਂ ਜਾਵੇ। ਉਹ ਸ਼ਾਂਤ ਆਤਮਾਵਾਂ, ਨਾਮ ਵਿੱਚ, ਬਾਣੀ ਵਿੱਚ ਰੰਗੀਆਂ ਹੋਈਆਂ ਆਤਮਾਵਾਂ। ਤੇ ਸਾਧ ਬਾਬਾ ਜੀਆਂ ਦੇ ਅੱਖਾਂ ਦੇ ਸਾਹਮਣੇ 100-100 ਨੂੰ ਰੋਜ਼ ਸ਼ਹੀਦ ਕੀਤਾ ਜਾਂਦਾ ਵੀ ਸ਼ਾਇਦ ਇਹ ਡੋਲ ਜਾਣਗੇ। ਬੋਲੋ ਸਤਿਨਾਮ। ਧੰਨ ਗੁਰੂ ਦਾ ਪਿਆਰਾ, ਧੰਨ ਬਾਬਾ ਬੰਦਾ ਸਿੰਘ ਜੀ ਬਹਾਦਰ, ਜਿਨ੍ਹਾਂ ਨੇ ਅੰਮ੍ਰਿਤ ਛਕ ਕੇ ਨਾਂ ਤਾਂ ਭਾਈ ਗੁਰਬਖਸ਼ ਸਿੰਘ ਪਿਆ। ਉਹਨਾਂ ਦੀ ਬਹਾਦਰੀ, ਸੂਰਵੀਰਤਾ, ਕਲਗੀਆਂ ਵਾਲੇ ਪਾਤਸ਼ਾਹ ਦਾ ਕਹਿਣਾ ਵੀ ਤੂੰ ਕਿਸ ਦਾ ਬੰਦਾ ਹੈ, ਇਸ ਕਰਕੇ ਉਹਨਾਂ ਦਾ ਨਾਮ ਬੰਦਾ ਬਹਾਦਰ ਕਰਕੇ ਪ੍ਰਸਿੱਧ ਹੋਇਆ ਇਤਿਹਾਸ 'ਚ। ਬੋਲੋ ਸਤਿਨਾਮ। ਬਾਬਾ ਜੀ ਡੋਲੇ ਨਹੀਂ, ਪਰੰਤੂ ਜ਼ਾਲਮ ਵੀ ਹੱਦ ਤੋੜ ਦਿੰਦਾ। ਬੋਲੋ ਸਤਿਨਾਮ। ਜ਼ੁਲਮ ਕਰਨ ਦੀ ਹੱਦ ਤੋੜ ਦਿੰਦਾ ਹੈ। ਤੇ ਸਾਧ ਸੰਗਤ, ਦੱਸਿਆ ਜਾਂਦਾ ਹੈ, ਬਾਬਾ ਜੀਆਂ ਦੇ ਸਾਹਮਣੇ 2.5-3 ਸਾਲ ਦਾ ਬੱਚਾ ਸੀ ਬਾਬਾ ਬੰਦਾ ਸਿੰਘ ਬਹਾਦਰ ਜੀਆਂ ਦਾ। ਤੇ ਸਾਧ ਸੰਗਤ, ਉਸ ਦਾ ਸਾਧ ਸੰਗਤ ਦਿਲ ਕੱਢ ਕੇ ਬਾਬਾ ਜੀ ਦੇ ਮੁਖ ਦੇ ਵਿੱਚ ਪਾਇਆ ਗਿਆ। ਬੋਲੋ ਸਤਿਨਾਮ। ਤੜਫਦਾ ਹੈ ਦਿਲ ਵੀ ਹੁਣ ਤਾਂ ਤੂੰ ਗੁਰੂ ਦਾ ਸਾਥ ਛੱਡ ਦੇ, ਹੁਣ ਤਾਂ ਤੂੰ ਸਿੱਖੀ ਛੱਡ ਦੇ, ਹੁਣ ਤਾਂ ਤੂੰ ਧਰਮ ਛੱਡ ਦੇ। ਬੋਲੋ ਸਤਿਨਾਮ। ਬਾਬਾ ਬੰਦਾ ਸਿੰਘ ਜੀ ਦੀ ਕੈਸੀ ਅਵਸਥਾ ਸੀ, ਕਹਿੰਦੇ ਕੀ ਹੋ ਰਿਹਾ ਹੈ? ਕਹਿੰਦੇ ਭਾਈ ਮੈਨੂੰ ਮੌਤ ਲਾੜੀ ਦੇ ਨਾਲ ਵਿਆਹਣ ਚੱਲੇ ਹੋ ਤੁਸੀਂ, ਇਸ ਕਰਕੇ ਮੇਰੇ ਮੂੰਹ ਦੇ ਵਿੱਚ ਤੁਸੀਂ ਲੱਡੂ ਪਾ ਰਹੇ ਹੋ। ਬੋਲੋ ਸਤਿਨਾਮ।
ਸਤਿਨਾਮ ਸ੍ਰੀ ਵਾਹਿਗੁਰੂ।
ਜ਼ਾਲਮਾਂ ਨੂੰ ਕਹਿਣ ਲੱਗੇ, ਤੁਸੀਂ ਮੌਤ ਲਾੜੀ ਨਾਲ ਮੈਨੂੰ ਵਿਆਹੁਣ ਚੱਲੇ ਹੋ ਤੇ ਮੇਰੇ ਮੂੰਹ ਦੇ ਵਿੱਚ ਲੱਡੂ ਪਾ ਰਹੇ ਹੋ। ਬਾਬਾ ਜੀਆਂ ਦੇ ਸਾਧ ਸੰਗਤ ਫਿਰ ਇੱਕ ਹੱਥ ਕੱਟਿਆ ਗਿਆ, ਇੱਕ ਪੈਰ ਕੱਟਿਆ ਗਿਆ। ਬਾਬਾ ਜੀ ਨੇ ਆਪਣੇ ਮੁਖ ਦੇ ਉੱਤੇ ਜਿਹੜਾ ਖੂਨ ਸੀ ਨਾ, ਆਪਣੇ ਮੁਖ ਦੇ ਉੱਤੇ ਲਾ ਲਿਆ। ਬੋਲੋ ਸਤਿਨਾਮ।
ਸਤਿਨਾਮ ਸ੍ਰੀ ਵਾਹਿਗੁਰੂ।
ਕਹਿਣ ਲੱਗੇ, ਬੰਦਾ ਸਿੰਘ ਕੀ ਕਰਦਾ ਹੈ? ਬਾਬਾ ਜੀ ਨੇ ਕਹਿਣਾ ਕੀਤਾ, ਮੈਂ ਇਸ ਕਰਕੇ ਆਪਣੇ ਮੁਖ ਨੂੰ ਲਾਲ ਕੀਤਾ ਹੈ ਕਿ ਤੁਸੀਂ ਇਹ ਨਾ ਸਮਝ ਲਓ ਮੇਰਾ ਖੂਨ ਨਿਕਲਣ ਕਰਕੇ ਕਿਤੇ ਮੇਰਾ ਚਿਹਰਾ ਪੀਲਾ ਪੈ ਜਾਵੇ, ਤੁਸੀਂ ਕਹੋ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਿੱਖ ਦਾ ਚਿਹਰਾ ਪੀਲਾ ਪੈ ਗਿਆ ਮੌਤ ਨੂੰ ਦੇਖ ਕੇ। ਬੋਲੋ ਸਤਿਨਾਮ।
ਸਤਿਨਾਮ ਸ੍ਰੀ ਵਾਹਿਗੁਰੂ।
ਇਸ ਕਰਕੇ ਮੈਂ ਆਪਣੇ ਚਿਹਰੇ ਖੂਨ ਨਿਕਲਣ ਕਰਕੇ ਮੁਖ ਪੀਲਾ ਹੋ ਸਕਦਾ ਹੈ, ਤੁਸੀਂ ਇਹ ਨਾ ਸਮਝ ਲਿਓ ਕਿਤੇ। ਇਸ ਕਰਕੇ ਸਾਧ ਸੰਗਤ ਉਹ ਖੂਨ ਲਿਬੜੇ ਹੋਏ ਹੱਥ ਬਾਬਾ ਜੀ ਨੇ ਆਪਣੇ ਮੁਖਾਰਬਿੰਦ ਤੇ ਲਗਾ ਲਏ। ਇੱਥੋਂ ਤੱਕ ਸਾਧ ਕੋਲ ਭੱਠੀ ਗਰਮ ਕੀਤੀ ਹੋਈ ਹੈ, ਜੰਬੂਰ ਲਿਆਂਦੇ ਗਏ।
ਪਾਪੀ ਅੱਗ ਤੇ ਜਮੂਰ ਤੱਤੇ ਕਰਕੇ ਨੋਹਾਂ ਨਾਲੋਂ ਮਾਸ ਖਿੱਚਦੇ। ਅੱਗ ਤੇ ਜਮੂਰ ਤੱਤੇ ਕਰਕੇ ਨੋਹਾਂ ਨਾਲੋਂ ਮਾਸ ਖਿੱਚਦੇ। ਜਮੂਰ ਤੱਤੇ ਕਰਕੇ ਨੋਹਾਂ ਨਾਲੋਂ ਮਾਸ ਖਿੱਚਦੇ। ਨੋਹਾਂ ਨਾਲੋਂ ਮਾਸ ਖਿੱਚਦੇ। ਪਾਪੀ ਅੱਗ ਤੇ ਜੰਬੂਰ ਤੱਤੇ ਕਰਕੇ ਨਹੁੰਆਂ ਨਾਲੋਂ ਮਾਸ ਖਿੱਚਦੇ। ਪਾਪੀ ਅੱਗ ਤੇ ਜੰਬੂਰ ਤੱਤੇ ਕਰਕੇ ਨਹੁੰਆਂ ਨਾਲੋਂ ਮਾਸ ਖਿੱਚਦੇ। ਤੱਤੇ ਕਰਕੇ ਨਹੁੰਆਂ ਨਾਲੋਂ ਮਾਸ, ਨਹੁੰਆਂ ਨਾਲੋਂ ਮਾਸ ਖਿੱਚਦੇ। ਕਦੇ ਬਣਦੀਆਂ ਕੌਮਾਂ ਨਹੀਂ ਇਸ ਗੱਲੋਂ, ਕਦੇ ਬਣਦੀਆਂ ਕੌਮਾਂ ਨਹੀਂ ਇਸ ਗੱਲੋਂ ਕਿ ਅਸੀਂ ਰਾਜਿਆਂ ਦੇ ਬਹੁਤੇ ਆਉਣ ਵਾਲੀਆਂ ਨਸਲਾਂ ਨੇ ਪੁੱਛਣਾ ਏ। ਆਉਣ ਵਾਲੀਆਂ ਨਸਲਾਂ ਨੇ ਪੁੱਛਣਾ ਏ, ਕਿਹੜੀ ਕੌਮ ਨੇ ਬਹੁਤੇ ਮਨ ਕੌਮਾਂ ਉਹ ਜਹਾਨ ਵਿੱਚ ਜਿਉਂਦੀਆਂ ਨੇ। ਕੌਮਾਂ ਉਹ ਜਹਾਨ ਵਿੱਚ ਜਿਉਂਦੀਆਂ ਨੇ, ਜਿਹੜੀਆਂ ਕੌਮਾਂ ਨੂੰ ਮਰਨ ਕੌਮਾਂ ਉਹ ਜਹਾਨ ਵਿੱਚ ਜਿਉਂਦੀਆਂ ਨੇ, ਉਹ ਜਹਾਨ ਵਿੱਚ ਜਿਉਂਦੀਆਂ ਨੇ, ਜਿਹੜੀਆਂ ਕੌਮਾਂ ਨੂੰ ਮਾਰਨੇ ਦਾ ਝੱਲ ਪੈ ਜੇ। ਅੰਤ ਪੈਂਦਾ ਹੈ ਮੁੱਲ ਕੁਰਬਾਨੀਆਂ ਦਾ, ਅੰਤ ਪੈਂਦਾ ਹੈ ਮੁੱਲ ਕੁਰਬਾਨੀਆਂ ਦਾ, ਭਾਵੇਂ ਅੱਜ ਪੈ ਜੇ ਭਾਵੇਂ ਕੱਲ੍ਹ ਪੈ ਜੇ। ਧੰਨ ਬਾਬਾ ਬੰਦਾ ਸਿੰਘ ਜੀ। ਸਾਧ ਸੰਗਤ ਜੰਬੂਰਾਂ ਦੇ ਨਾਲ ਅੱਗ ਤੇ ਗਰਮ ਕਰ ਕਰਕੇ ਸਰੀਰ ਦੇ ਨਾਲੋਂ, ਨਾਹਾਂ ਦੇ ਨਾਲੋਂ ਮਾਸ ਤੋੜਦੇ ਨੇ। ਬੋਲੋ ਸਤਿਨਾਮ। ਬਾਬਾ ਬੰਦਾ ਸਿੰਘ ਜੀ ਕਿੰਨੇ ਸਾਧ ਸੰਗਤ ਦੀ ਮਹਾਨ ਕੁਰਬਾਨੀ ਹੈ, ਮਹਾਨ ਦੇਣ ਹੈ। ਆਪ ਜੀ ਚੌਂਕੜਾ ਮਾਰੀ ਅਡੋਲ ਬੈਠੇ ਹਨ ਤੇ ਸਾਧ ਜ਼ਾਲਮ ਲੋਕ, ਇਤਿਹਾਸ ਤਾਂ ਇਹ ਬਹੁਤ ਵੱਡਾ ਹੈ। ਬੋਲੋ ਸਤਿਨਾਮ। ਬਹੁਤ ਮਹਾਨ ਹੈ, ਇੱਕ ਦੀਵਾਨ ਦੇ ਵਿੱਚ ਕੁਝ ਘੰਟਿਆਂ ਦੇ ਵਿੱਚ ਇਸ ਨੂੰ ਨਹੀਂ ਸੁਣਾਇਆ ਜਾ ਸਕਦਾ। ਬੋਲੋ ਸਤਿਨਾਮ। ਪੁੱਛਦੇ ਹਨ, ਬੰਦਾ ਸਿੰਘ, ਤੁਸੀਂ ਕਹਿੰਦੇ ਹੋ ਸਾਡੇ ਗੁਰੂ ਵਿੱਚ ਬੜੀ ਸ਼ਕਤੀ ਹੈ, ਗੁਰੂ ਗੋਬਿੰਦ ਸਿੰਘ ਮਹਾਰਾਜ ਵਿੱਚ ਬੜੀ ਸ਼ਕਤੀ ਹੈ, ਤੁਹਾਡਾ ਗੁਰੂ ਤੁਹਾਡੀ ਸਹਾਇਤਾ ਨਹੀਂ ਕਰਦਾ? ਬੋਲੋ ਸਤਿਨਾਮ। ਤੁਹਾਡਾ ਗੁਰੂ ਤੁਹਾਡੀ ਸਹਾਇਤਾ ਨਹੀਂ ਕਰਦਾ? ਬਾਬਾ ਜੀ ਹੱਸ ਕੇ ਕਹਿਣ ਲੱਗੇ, ਤੁਸੀਂ ਤਾਂ ਤੁਹਾਡਾ ਗੁਰੂ ਤੁਹਾਡੇ ਨਾਲ ਨਹੀਂ ਹੈ। ਕਹਿੰਦੇ ਮੇਰੇ ਮੁਖ ਦੇ ਵਿੱਚ ਮੇਰੇ ਸ਼ੀਰਖੋਰ ਬੱਚੇ ਦਾ ਮਾਸ ਦਿਲ ਪਾਇਆ ਜਾਂਦਾ ਹੈ, ਜੰਬੂਰਾਂ ਨਾਲ ਮੇਰਾ ਮਾਸ ਲਾਹਿਆ ਜਾ ਰਿਹਾ ਹੈ ਤੇ ਮੈਂ ਅਡੋਲ ਬੈਠਾ ਹਾਂ, ਅਜੇ ਵੀ ਤੁਹਾਨੂੰ ਮੇਰਾ ਗੁਰੂ ਨਹੀਂ ਦਿਖਦਾ? ਬੋਲੋ ਸਤਿਨਾਮ।
ਸਤਿਨਾਮ ਸ੍ਰੀ ਵਾਹਿਗੁਰੂ।
ਅਜੇ ਵੀ ਤੁਹਾਨੂੰ ਮੇਰਾ ਗੁਰੂ ਦਿਖਦਾ ਨਹੀਂ ਹੈ, ਤੁਹਾਡੇ ਕੋਲ ਅੱਖਾਂ ਨਹੀਂ ਹਨ, ਤੁਸੀਂ ਗੁਰੂ ਨੂੰ ਦੇਖ ਨਹੀਂ ਸਕਦੇ। ਬੋਲੋ ਸਤਿਨਾਮ।
ਸਤਿਨਾਮ ਸ੍ਰੀ ਵਾਹਿਗੁਰੂ।
ਮੈਂ ਜੋ ਅਡੋਲ ਬੈਠਾ ਅਸਹਿ ਤੇ ਕਾ ਕਸ਼ਟ ਸਹਾਰਦਾ ਹੋਇਆ, ਇਹ ਗੁਰੂ ਗੋਬਿੰਦ ਸਿੰਘ ਦੀ ਕਿਰਪਾ ਹੈ। ਬੋਲੋ ਸਤਿਨਾਮ। ਜੇ ਮੇਰਾ ਗੁਰੂ ਮੇਰੇ ਅੰਗ ਸੰਗ ਹੈ ਤਾਂ ਹੀ ਮੈਂ ਇਹ ਅਸਹਿ ਤੇ ਕਾ ਕਸ਼ਟ ਸਹਾਰ ਰਿਹਾ ਹਾਂ, ਤਾਂ ਹੀ ਮੇਰਾ ਇਹ ਧਰਮ ਤੋੜ ਨਿਭ ਰਿਹਾ ਹੈ। ਤੁਹਾਨੂੰ ਨਜ਼ਰ ਨਹੀਂ ਆ ਸਕਦਾ। ਬੋਲੋ ਸਤਿਨਾਮ। ਤੁਸੀਂ ਆਪਣਾ ਕੰਮ ਕਰੋ। ਬਾਬਾ ਜੀ ਦੀ ਇੱਕ ਅੱਖ ਕੱਢੀ ਗਈ, ਫਿਰ ਦੂਸਰੀ ਅੱਖ ਕੱਢੀ ਗਈ, ਇੱਕ ਹੱਥ ਕੱਟਿਆ ਗਿਆ, ਦੂਸਰਾ ਹੱਥ ਕੱਟਿਆ ਗਿਆ। ਬੋਲੋ ਸਤਿਨਾਮ। ਇੰਨੇ ਭਿਆਨਕ ਤਸੀਹੇ ਦੇ ਕੇ ਬਾਬਾ ਬੰਦਾ ਸਿੰਘ ਜੀ ਨੂੰ ਸ਼ਹੀਦ ਕੀਤਾ ਗਿਆ। ਬੋਲੋ ਸਤਿਨਾਮ। ਇਸ ਦੇਸ਼ ਦਾ, ਸਿੱਖ ਕੌਮ ਦਾ ਉਹ ਮਹਾਨ ਸ਼ਹੀਦ ਜਿਨ੍ਹਾਂ ਦਾ ਸ਼ਾਸਨ 300 ਸਾਲ ਹੋ ਗਿਆ, ਉਹਨਾਂ ਦੇ ਨਾਲ ਕਿੰਨੇ ਸਿੱਖ, ਕਿੰਨੇ ਸਿੰਘਾਂ ਨੇ ਸ਼ਹੀਦੀਆਂ ਪ੍ਰਾਪਤ ਕੀਤੀਆਂ। ਸਾਰਿਆਂ ਨੂੰ ਸਾਧ ਸੰਗਤ ਨਮਸਕਾਰ ਹੈ। ਬੋਲੋ ਸਤਿਨਾਮ।
ਜਿਨ੍ਹਾਂ ਨੇ ਦੇਸ਼ ਕੌਮ ਤੋਂ ਆਪਣੀ ਜਿੰਦੜੀ ਵਾਰੀ, ਧਰਮ ਤੋਂ ਜਿੰਦ ਵਾਰੀ, ਅੱਜ ਦੇ ਸਾਧ ਸੰਗਤ ਅਨੇਕਾਂ ਸੁੱਖ ਮਾਣਦੇ ਹੋਏ ਬੜੇ ਸੁੰਦਰ ਘਰ ਹਨ, ਦੇਸ਼ਾਂ ਵਿਦੇਸ਼ਾਂ ਵਿੱਚ ਕਿਸੇ ਚੀਜ਼ ਦੀ ਘਾਟ ਨਹੀਂ ਹੈ, ਕੋਈ ਕਸ਼ਟ ਨਹੀਂ ਹੈ, ਫਿਰ ਵੀ ਇਹ ਸਾਧ ਸਿੱਖੀ ਨਹੀਂ ਨਿਭਾ ਸਕਦਾ। ਬੋਲੋ ਸਤਿਨਾਮ। ਫਿਰ ਵੀ ਸਾਧ ਸੰਗਤ ਇਹਦੇ ਕੋਲ ਟਾਈਮ ਨਹੀਂ ਬਾਣੀ ਪੜ੍ਹਨ ਦਾ, ਨਾਮ ਜਪਣ ਦਾ, ਜੀਵਨ ਨੂੰ ਸਫਲਾ ਕਰਨ ਦਾ, ਸਤਸੰਗ ਕਰਨ ਦਾ, ਇਹ 'ਤੇ ਕਿਆ ਟੈਕਸ ਲੱਗਦਾ, ਕਿਆ ਔਖਾ। ਬੋਲੋ ਸਤਿਨਾਮ। ਹੋਰ ਇਹ ਕਿਹੜਾ ਧਰਮ ਨਿਭਾਵੇਗਾ? ਸੰਗਤ ਨਹੀਂ ਕਰ ਸਕਦਾ, ਸੇਵਾ ਨਹੀਂ ਕਰ ਸਕਦਾ, ਗੁਰੂ ਦਾ ਦਸਵੰਧ ਵੀ ਨਹੀਂ ਦੇ ਸਕਦਾ। ਬੋਲੋ ਸਤਿਨਾਮ। ਗੁਰੂ ਨੂੰ ਸਿਰ ਕਿੱਥੇ ਦੇਵੇਗਾ ਇਹ ਭਾਈ? ਗੁਰੂ ਘਰ ਦੀ ਸੇਵਾ ਦੇ ਵਿੱਚ ਕੋਈ ਹਿੱਸਾ ਨਹੀਂ ਪਾਉਂਦਾ ਹੈ, ਸੇਵਕ ਬਣਿਆ ਹੋਇਆ। ਬੋਲੋ ਸਤਿਨਾਮ। ਸਿੱਖਿਆ ਕੋਈ ਨਹੀਂ ਚੱਲਦਾ ਸਿੱਖਿਆ ਤੇ ਹੈ ਸਿੱਖ ਕਹਾਉਂਦਾ। ਬੋਲੋ ਸਤਿਨਾਮ। ਨਹੀਂ ਭਾਈ, ਜੋ ਸਿੱਖ ਸੇਵਕ ਹੈ, ਆਪਣੇ ਵਾਸਤੇ ਸਾਰੀ ਦੁਨੀਆ ਜਿਉਂਦੀ ਹੈ ਭਾਈ, ਗੁਰੂ ਵਾਸਤੇ ਕੁਛ ਕਰਨਾ, ਧਰਮ ਵਾਸਤੇ ਕੁਛ ਕਰਨਾ, ਦੇਸ਼ ਕੌਮ ਵਾਸਤੇ ਕੁਛ ਕਰਨਾ। ਬੋਲੋ ਸਤਿਨਾਮ। ਜਿੰਦ ਨਹੀਂ ਵਾਰ ਸਕਦੇ ਤਾਂ ਕੁਛ ਸੇਵਾ ਵੀ ਨਹੀਂ ਕਰ ਸਕਦੇ। ਬੋਲੋ ਸਤਿਨਾਮ। ਗੁਰੂ ਦੇ ਕਕਾਰ ਵੀ ਨਹੀਂ ਪਾ ਸਕਦੇ, ਗੁਰੂ ਦੇ ਕੇਸ ਵੀ ਨਹੀਂ ਰੱਖ ਸਕਦੇ, ਸੰਗਤ ਵੀ ਨਹੀਂ ਕਰ ਸਕਦੇ, ਬਾਣੀ ਵੀ ਨਹੀਂ ਪੜ੍ਹ ਸਕਦੇ, ਇਹ ਕੀ ਔਖਾ ਹੈ? ਬੋਲੋ ਸਤਿਨਾਮ। ਸਾਡੇ ਅੰਦਰ ਗੁਰੂ ਦਾ ਪਿਆਰ ਨਹੀਂ ਹੈ, ਵਿਸ਼ਵਾਸ ਨਹੀਂ ਹੈ, ਸ਼ਰਧਾ ਨਹੀਂ ਹੈ, ਭਰੋਸਾ ਨਹੀਂ ਹੈ। ਬੋਲੋ ਸਤਿਨਾਮ। ਧਰਮ ਕਮਾਉਣ ਦਾ ਸਾਡੇ ਅੰਦਰ ਜਜ਼ਬਾ ਨਹੀਂ ਹੈ। ਬੋਲੋ ਸਤਿਨਾਮ। ਅਸੀਂ ਤਾਂ ਵੈਸੇ ਹੀ ਪੜ੍ਹਦੇ ਹਾਂ, ਸਿਰ ਜਾਵੇ ਤਾਂ ਜਾਵੇ ਪਰ ਮੇਰਾ Sikhi Sidak ਨਾ ਜਾਵੇ। ਜੇ ਕਿਤੇ ਮਾੜੀ ਜਿਹੀ ਕੋਈ ਪਰਖ ਪੈ ਜੇ ਨਾ, ਕੰਡਾ ਹੀ ਚੁੱਭ ਜੇ, ਕੋਈ ਮਾੜਾ ਜਿਹਾ ਲਾਲਚ ਦੇ ਦੇ, ਇੰਨੇ 'ਚ ਹੀ ਸਾਸ ਡਰ ਕੇ ਭੱਜ ਜਾਂਦਾ ਅੱਜ ਦਾ ਸਿੱਖ। ਬੋਲੋ ਸਤਿਨਾਮ। ਉਪਦੇਸ਼ ਕਮਾਉਣ ਦਾ ਸਾਧ ਸੰਗ ਜਜ਼ਬਾ ਨਹੀਂ ਹੈ, ਸਿੱਖੀ ਕਮਾਉਣ ਦਾ, ਧਰਮ ਕਮਾਉਣ ਦਾ ਅੱਜ ਦੇ ਸਿੱਖ ਦੇ ਅੰਦਰ ਜਜ਼ਬਾ ਨਹੀਂ ਹੈ। ਬੋਲੋ ਸਤਿਨਾਮ। ਅੱਵਲ ਤਾਂ ਗੁਰੂ ਦਾ, ਪੂਰੇ ਗੁਰੂ ਦਾ ਉਪਦੇਸ਼ ਸੁਣਨ ਦਾ ਵੀ ਟਾਈਮ ਨਹੀਂ ਹੈ ਇਹਦੇ ਕੋਲੇ। ਬੋਲੋ ਸਤਿਨਾਮ। ਉਪਦੇਸ਼ ਸੁਣਨ ਦਾ ਤਾਂ ਟਾਈਮ ਨਹੀਂ ਹੈ, ਉਪਦੇਸ਼ ਨੂੰ ਕਮਾਉਣ ਦਾ ਤੇ ਇਹਦੇ ਕੋਲ ਟਾਈਮ ਕਿੱਥੇ ਹੋਊਗਾ? ਬੋਲੋ ਸਤਿਨਾਮ। ਇਹ ਜ਼ਿੰਦਗੀ ਵਾਰ-ਵਾਰ ਨਹੀਂ ਮਿਲਦੀ। ਸਾਧ ਸੰਗਤ ਸਿੱਖ ਕਹਿੰਦੇ ਹੁੰਦੇ ਬਾਈ, ਸਾਧ ਸੰਗਤ ਸਿੱਖਾਂ ਨੂੰ ਬੜੇ ਲਾਲਚ ਦਿੱਤੇ ਗਏ, ਬੜੇ ਡਰਾਵੇ ਦਿੱਤੇ ਗਏ, ਕਸ਼ਟ ਦਿੱਤੇ ਗਏ। ਸਾਧ ਸੰਗਤ ਕਿਵੇਂ ਉਹਨਾਂ ਨੂੰ ਸ਼ਹੀਦ ਕੀਤਾ ਗਿਆ, ਪਰੰਤੂ ਸਾਧ ਸੰਗਤ ਇੱਕੋ ਹੀ ਗੱਲ ਕਹਿੰਦੇ ਹੋਏ ਸ਼ਹੀਦੀਆਂ ਪਾ ਕੇ। ਬੋਲੋ ਸਤਿਨਾਮ। ਸਿੱਖਾਂ ਖੇਡ ਲੈ ਖੂਨ ਨਾਲ ਹੋਲੀਆਂ, ਇੱਥੇ ਕਿਹੜਾ ਨਿੱਤ ਜਮਾਣਾ। ਖੇਡ ਲੈ ਖੂਨ ਨਾਲ ਹੋਲੀਆਂ, ਇੱਥੇ ਕਿਹੜਾ ਨਿੱਤ ਜਮਾਣਾ। ਖੂਨ ਨਾਲ ਹੋਲੀਆਂ, ਇੱਥੇ ਕਿਹੜਾ ਨਿੱਤ ਜਮਾਣਾ। ਇੱਥੇ ਕਿਹੜਾ ਨਿੱਤ